ਸੋ that ਅਸੀਂ ਪਿੰਡ ਪਿੰਡ ਦੇ ਸਰਪੰਚ ਨਾਲ ਕੰਟੈਕਟ ਕਰਕੇ ਕਿਸੇ ਵੀ ਪਿੰਡ 'ਚ ਕੋਈ ਬਜ਼ੁਰਗ, ਕੋਈ ਮਰੀਜ਼ ਰਹਿਣ ਨਾ ਦਈਏ। ਇਹ ਬਾਈ ਜੀ ਇਹ ਲਾਈਨ ਲਿਖਵਾਉਣ ਤੇ ਮਜਬੂਰ ਹੋ ਗਏ ਕਿ ਮੇਰੇ ਕੋਲ ਆਪਣੀ ਵਾਈਫ ਦਾ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਅਗਰ ਤੁਸੀਂ ਹੋਰ ਨਹੀਂ ਕੁਝ ਕਰ ਸਕਦੇ ਨਾ, ਇਸ ਵੀਡੀਓ ਨੂੰ ਲਾਈਕ ਕਰਿਓ। ਬੈਂਕ ਅਕਾਊਂਟ ਦੇ ਖਾਤੇ ਭਰੇ ਹੋਏ ਨੇ ਜਿਹੜੇ ਕੰਮ ਨਹੀਂ ਆਣੇ ਤੇ ਦੁਆਵਾਂ ਦੇ ਖਾਤੇ ਖਾਲੀ। ਸਤਿ ਸ੍ਰੀ ਅਕਾਲ ਜੀ, ਇੱਕ ਵਾਰੀ ਫੇਰ ਹਾਜ਼ਰ ਹਾਂ ਤੁਹਾਡੇ ਮੂਹਰੇ। Ek Zaria ਫਾਊਂਡੇਸ਼ਨ ਤੋਂ ਰੋਜ਼ ਸਾਡੇ ਕੋਲ ਪੇਸ਼ੈਂਟ ਹੁੰਦੇ ਨੇ, ਲਾਈਨ ਲੱਗੀ ਪਈ ਹੈ, ਜਿਹੜੇ ਅੱਜ ਸਾਡੇ ਕੋਲ ਹੈਲਪ ਲੈਣ ਆਏ ਹੋਏ ਨੇ। ਮੈਂ ਸਿੱਧਾ ਤੁਹਾਨੂੰ ਇਹਨਾਂ ਦੇ ਬਾਰੇ ਦੱਸੂਗਾ ਇਹ ਕੌਣ ਨੇ, ਕਿਉਂ ਆਏ ਨੇ, ਔਰ ਤੁਹਾਨੂੰ ਲੱਗੇ ਕਿ ਅਗਰ ਭਾਈ ਇਹ ਮਰੀਜ਼ ਜਾਇਜ਼ ਨੇ, ਇਹਨਾਂ ਦੀ ਹੈਲਪ ਹੋਣੀ ਬਣਦੀ ਹੈ ਤਾਂ ਜ਼ਰੂਰ ਆਇਓ। ਹਾਂਜੀ, ਤੁਸੀਂ ਕੌਣ ਹੋ ਜੀ, ਕਿਉਂ ਆਏ ਹੋ ਇੱਥੇ?
ਤੇ ਮੈਂ ਆਪਣੇ ਫਾਦਰ ਸਾਹਿਬ ਦਾ ਇਲਾਜ ਕਰਵਾਉਣਾ ਚਾਹੁੰਦਾ ਸੀ।
ਕੀ ਹੋਇਆ ਫਾਦਰ ਸਾਹਿਬ ਨੂੰ ਤੁਹਾਡੇ?
ਗਲੇ ਦੇ ਕੈਂਸਰ ਦੀ ਪ੍ਰੋਬਲਮ ਹੈ।
ਇਹ ਤੁਹਾਡੇ ਪਾਪਾ ਨੇ?
ਹਾਂਜੀ।
ਆ ਦੇਖੋ, ਇੱਕ ਜਵਾਨ ਮੁੰਡਾ ਆਪਣੇ ਪਾਪਾ ਲਈ ਆਇਆ ਹੋਇਆ। ਹੁਣ ਇਸ ਬੰਦੇ ਦੀ ਜੇ ਕੋਈ ਹੈਲਪ ਨਾ ਕਰੇ ਤਾਂ ਕਿੰਨੀ ਮਾੜੀ ਗੱਲ ਹੈ। ਦੂਜੇ ਪਾਸੇ ਜੇ ਉਹੀ ਮੁੰਡਾ, ਹੁਣ ਇੱਕ ਹੋਰ ਪਿਓ ਬੈਠਾ, ਇੱਕ ਉਹ ਪਿਓ ਬੈਠਾ ਜਿਹਦੇ ਦੋ ਜਵਾਨ ਮੁੰਡੇ ਨੇ, ਕੋਈ ਨਹੀਂ ਪੁੱਛ ਰਿਹਾ ਉਹਨੂੰ, ਔਰ ਉਹਦੇ ਚੂਲੇ ਪੈਣੇ ਨੇ, ਉਹਦੀ ਵੀ ਕੋਈ ਹੈਲਪ ਕਰਨ ਨਹੀਂ ਆ ਰਿਹਾ, ਤੇ ਜਿਹਦਾ ਵਿਚਾਰਾ ਜਵਾਨ ਮੁੰਡਾ ਲੈ ਕੇ ਆਪਣੇ ਪਿਓ ਨੂੰ ਇੱਧਰ ਉੱਧਰ ਘੁੰਮ ਰਿਹਾ, ਉਹਦੀ ਹੈਲਪ ਕਰਨ ਵੀ ਕੋਈ ਨਹੀਂ ਆ ਰਿਹਾ। ਇਹ ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਕੈਂਸਰ ਹੈ ਇਹਨਾਂ ਦੇ ਪਾਪਾ ਨੂੰ, ਡਾਕਟਰ ਨੇ ਪੈਟ ਸਕੈਨ ਦੱਸੀ ਆ 15,000 ਰੁਪਏ ਦੀ। ਉਹ ਸਾਡੀ NGO ਵਾਸਤੇ 15,000 ਦੀ ਹੈ, ਵੈਸੇ ਉਹਦੀ ਕੀਮਤ 25 ਤੋਂ 30,000 ਹੈ, ਤੇ ਉਹਦੇ ਵਾਸਤੇ ਹੈਲਪ ਲੈਣ ਆਏ ਹੋ। ਕੀ ਕੰਮ ਕਰਦੇ ਹੋ ਤੁਸੀਂ?
ਟੋਇਟਾ ਕੰਪਨੀ 'ਚ ਕੰਮ ਕਰਦਾ, ਡੈਂਟਿੰਗ ਪੇਂਟਿੰਗ ਦਾ।
ਕਿੰਨੇ ਕੁ ਪੈਸੇ ਲੱਗ ਚੁੱਕੇ ਹੁਣ ਤੱਕ?
ਹੁਣ ਤੱਕ ਤਕਰੀਬਨ ਲੱਗ ਹੀ ਚੁੱਕਿਆ, 4-5 ਲੱਖ ਦਾ ਖਰਚਾ ਹੋ ਚੁੱਕਿਆ।
ਕਿੰਨੇ ਕੁ ਡਾਕਟਰ ਕਹਿੰਦੇ ਹੋਰ ਪੈਸੇ ਲੱਗਣੇ ਆ?
ਡਾਕਟਰ ਹੁਣ ਇਲਾਜ ਕਰਾਉਣ ਲਈ ਸਾਡੀ ਗੁੰਜਾਇਸ਼ ਨਹੀਂ ਹੈਗੀ ਭਾਜੀ, ਹੁਣ ਤੁਹਾਡੇ ਕੋਲ ਆਏ ਸੀ ਹੈਲਪ ਲਈ ਹੁਣ।
ਦੇਖੋ, ਇਹਨਾਂ ਨੂੰ ਹੈਲਪ ਚਾਹੀਦੀ ਹੈ, ਜ਼ਰੂਰ ਇਹਨਾਂ ਦੀ ਹੈਲਪ ਵਾਸਤੇ ਅੱਗੇ ਆਇਓ। ਤੁਹਾਡਾ ਕੀ ਹੈ ਜੀ, ਇਹਨਾਂ ਦਾ ਕੀ ਹੈ? ਆਪ ਕਿਉਂ ਆਏ ਹੋ?
मैं अपने लड़के के लिए जो है।
ਇਹਨਾਂ ਦੇ ਬੱਚੇ ਨੂੰ 12,000 ਰੁਪਏ ਦੇ SDP ਲੱਗਣੇ ਨੇ, ਉਹਦੇ ਵਾਸਤੇ ਪੈਸੇ ਨਹੀਂ ਹੈਗੇ, ਹਸਪੀਟਲ 'ਚ ਬੱਚਾ ਐਡਮਿਟ। ਤੁਹਾਡਾ ਕੀ ਜੀ, ਤੁਸੀਂ ਕਿਉਂ ਆਏ ਬਾਪੂ ਜੀ ਇੱਥੇ?
ਇਹ ਅਸੀਂ ਪੀਜੀ ਹਾਂ, ਇਹ ਮੁੰਡੇ ਨੂੰ ਨਾ ਬਲੱਡ ਦੀਆਂ ਉਲਟੀਆਂ ਆ ਗਈਆਂ।
ਇਹ ਤੁਹਾਡਾ ਬੇਟਾ?
ਹਾਂਜੀ, ਇਹਨੂੰ ਬਲੱਡ ਦੀਆਂ ਉਲਟੀਆਂ ਆ ਗਿਆ।
ਕੀ ਹੋਇਆ ਇਹਨੂੰ? ਖੂਨ ਦੀਆਂ ਉਲਟੀਆਂ ਆ ਰਹੀਆਂ, ਤੇ ਇਹਨੂੰ ਐਡਮਿਟ ਇਲਾਜ ਕਿਉਂ ਨਹੀਂ ਕਰਾ ਰਹੇ?
ਇਲਾਜ ਹੁਣ ਪੈਸਾ ਹੈ ਨਹੀਂ ਜੀ।
ਅੱਜ ਅਸੀਂ ਸਿਵਲ ਗਏ ਸੀ, ਉਹਨਾਂ ਨੇ ਪੀਜੀਆਈ ਆਹ ਪਰਚੀ ਲਿਖ ਕੇ ਦੇ ਦਿੱਤੀ।
ਕੀ ਨਾਮ ਪੁੱਤਰ ਤੇਰਾ?
ਗਗਨਦੀਪ ਸਿੰਘ।
ਕਿੰਨੀ ਉਮਰ ਕਿੰਨੀ?
24 ਸਾਲ।
24 ਸਾਲ ਦਾ ਜਵਾਨ ਮੁੰਡਾ, ਖੂਨ ਦੀਆਂ ਉਲਟੀਆਂ ਆ ਰਹੀਆਂ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਤੁਸੀਂ ਕਿਉਂ ਆਏ ਹੋ ਜੀ ਇੱਥੇ?
ਇਹਨਾਂ ਦੇ ਚੂਲੇ ਖਰਾਬ ਨੇ।
ਅੱਛਾ, ਇਹ ਕਿੱਦਾਂ ਹੋਏ ਚੂਲੇ ਖਰਾਬ?
ਡਿੱਗ ਗਏ ਸੀ।
ਗਿਰ ਗਏ ਸੀ। ਕਦੋਂ ਤੋਂ ਗਿਰੇ ਹੋਏ ਹੋ?
7 ਸਾਲ ਹੋ ਗਏ।
6-7 ਸਾਲ ਹੋ ਗਏ।
6-7 ਸਾਲ ਹੋ ਗਏ। ਕਿਸੇ ਕੋਲ ਪਤਾ ਕੀਤਾ ਸੀ ਇਲਾਜ ਕਿੰਨੇ ਦਾ ਖਰਚਾ
ਇਲਾਜ ਹੋਇਆ ਲੱਖ ਡੇਢ ਲੱਖ ਦਾ ਹੈਗਾ, ਪੈਸਾ ਹੈ ਨਹੀਂ ਕਰਾਇਆ।
ਅੱਛਾ, ਡਾਕਟਰ ਕੀ ਕਹਿੰਦੇ ਹੁਣ?
ਕਰਾਇਆ
ਆਪਰੇਸ਼ਨ ਹੋਣਾ।
ਆਪਰੇਸ਼ਨ ਹੋਊਗਾ।
ਅੱਛਾ ਜੀ, ਕਿੰਨੇ ਪੈਸੇ ਮੰਗਦਾ ਡਾਕਟਰ?
ਸਿਵਲ 'ਚ ਗਏ ਸੀ ਅੱਗੇ, ਕਹਿੰਦੇ ਸੀ 70-80 ਹਜ਼ਾਰ ਰੁਪਏ ਲੱਗਣਾ ਹੈਗਾ, ਸਾਡੇ ਕੋਲ ਹੈ ਨਹੀਂ ਗੁੰਜਾਇਸ਼।
ਪਹਿਲਾਂ ਪੁੱਛਿਆ ਸੀ 2 ਸਾਲ ਪਹਿਲਾਂ, ਕੋਈ 1.5 ਲੱਖ ਰੁਪਇਆ ਕਹਿੰਦਾ ਸੀ।
ਬੱਚੇ ਤੁਹਾਡੇ?
ਬੱਚੇ ਹੈਗੇ ਆ, ਦੋ ਹੈ, ਉਹਨਾਂ ਦੇ ਕੰਮ ਕਾਰ ਹੈ ਨਹੀਂ।
ਦੋ ਲੜਕੇ ਆ, ਕੰਮ ਕਾਰ ਮੰਦੇ ਆ।
ਖੋਜਦੀ ਦਾ ਕੰਮ ਕਰਦੇ ਆ।
ਇੱਕ ਤਾਂ ਜਨਾਨੀ ਛੱਡ ਕੇ ਚਲੀ ਗਈ, ਦੂਜੇ ਵਿਆਹ ਚੁੰਨੀ ਚੜਾ ਕੇ ਲਿਆਂਦੀ, ਸੂਈ ਤੱਕ ਲਿੱਤੀ ਨਹੀਂ ਕਿਸੇ ਕੋਲੋਂ, ਸਾਡਾ ਮਕਾਨ ਹੀ ਪਵਾ ਕੇ ਚਲੀ ਗਈ ਪਹਿਲੀ।
ਰੋਟੀ ਪਾਣੀ ਮਿਲਦਾ ਤੁਹਾਨੂੰ ਕਿ ਨਹੀਂ?
ਹਾਂਜੀ, ਰੋਟੀ ਦਿੰਦੇ ਨੇ ਬੱਚੇ।
ਰੋਟੀ ਪਾਣੀ ਮਿਲ ਰਿਹਾ।
ਦੇਖੋ, ਇਹਨਾਂ ਦੇ ਚੂਲੇ ਪੈਣੇ ਨੇ, ਉਹਦੇ ਵਾਸਤੇ ਹੈਲਪ ਚਾਹੀਦੀ ਹੈ। ਤੁਸੀਂ ਕਿਉਂ ਆਏ ਹੋ ਜੀ?
ਭਾਜੀ, ਹਾਰਟ ਦੀ ਤਕਲੀਫ ਹੈ ਮੈਨੂੰ।
ਇਹ ਭੈਣ ਨੂੰ ਹਾਰਟ ਦੀ ਤਕਲੀਫ ਆ, ਡਾਕਟਰ ਨੇ 1.5 ਲੱਖ ਰੁਪਏ ਮੰਗਿਆ। ਤੇਰੀ ਮਦਰ ਹੈ? ਤੇਰੀ ਮੰਮੀ ਹੈ? ਤੇਰੀ ਮੰਮੀ ਦਾ ਇਲਾਜ ਹੋਣਾ ਹੈ, ਤੇ ਇਹਦੇ ਹਾਰਟ ਦੀ ਦਿੱਕਤ ਆ। ਤੇਰਾ ਹਾਰਟ ਪਾ ਦਈਏ ਤੇਰੀ ਮਾਂ 'ਚ? ਪਾ ਦਈਏ? ਦੇਖੋ, ਕੁੜੀ ਆਪਣੀ ਮਾਂ 'ਚ ਆਪਣਾ ਹਾਰਟ ਪਵਾਉਣ ਨੂੰ ਤਿਆਰ ਆ, ਪਰ ਉਹਦੇ ਕੋਲ 1.5 ਲੱਖ ਰੁਪਏ ਇਲਾਜ ਜੋਗਾ ਹੈ ਨਹੀਂ। ਤੁਹਾਡਾ ਕੀ ਹੈ ਜੀ?
ਅਜੇ ਸਰ।
ਹੈਂ?
ਮੇਰੇ ਸ਼ੂਗਰ।
ਇਹਨਾਂ ਨੂੰ ਕੀ ਹੈ? ਇਹਨਾਂ ਦੀ ਸ਼ੂਗਰ ਹੈ। ਤੁਸੀਂ ਪਹਿਲੀ ਵਾਰੀ ਆਏ ਹੋ ਇੱਥੇ?
ਅੱਛਾ, ਕੀ ਕਹਿੰਦੇ ਤੁਹਾਨੂੰ ਇਹ?
ਮੈਨੂੰ ਸ਼ੂਗਰ, ਮੈਂ ਇਲਾਜ ਕਰਕੇ ਪੈਸੇ ਪੂਸੇ ਸੀ, ਹੁਣ ਤੋਂ ਖਤਮ ਹੋ ਗਏ ਸਾਰੇ।
ਤੁਹਾਡਾ ਕੀ ਹੈ ਜੀ?
ਦਵਾਈ ਹੈ ਜੀ।
ਸਰ, ਇਹਨੇ ਮੈਡੀਸਨ ਹੈ ਕਿ ਇਹਨਾਂ ਦੀ ਨਾ ਕਿ ਆਪਣਾ ਜਗਰੂਪ ਸਰ ਦੇ ਕੋਲ ਵੀ ਮੈਡੀਸਨ 15 ਦਿਨ ਚ ਦਿੱਤੀ ਸੀ ਉਹਨਾਂ ਨੇ।
ਅੱਛਾ ਜੀ।
ਉਸ ਤੋਂ ਬਾਅਦ ਇਹ ਲੈਣ ਗਿਆ ਸੀ ਮੈਡੀਸਨ ਤੇ ਉਸ ਤੋਂ ਬਾਅਦ ਉਹਨਾਂ ਨੇ, ਹਾਂਜੀ, ਮੇਰਾ ਬੇਟਾ।
ਇਹ ਕੀ ਹੋਇਆ ਤੁਹਾਡਾ ਬੇਟਾ ਜੀ? ਕੀ ਹੋਇਆ ਇਹਨੂੰ?
ਇਹਦੀ ਨਾ ਬਾਜੂ ਦੇ ਵਿੱਚ ਇੱਥੇ ਜਿੱਦਾਂ ਗਿਰ ਗਿਆ ਸੀ ਕਿਤੇ ਮੋਟਰਸਾਈਕਲ ਤੋਂ, ਇਹਦੀ ਹੱਡੀ ਥੋੜ੍ਹੀ ਕਰੈਕ ਜਿਹੀ ਹੋ ਗਈ ਸੀ।
ਅੱਛਾ, ਕੋਈ ਫਰਕ ਪਿਆ? ਠੀਕ ਹੋ ਰਿਹਾ ਕਿ ਨਹੀਂ?
ਹਾਂਜੀ, ਫਰਕ ਬਹੁਤ ਆਉਂਦੇ ਨੇ 15 ਦਿਨ ਦਵਾਈ ਨਾਲ।
ਅੱਛਾ ਜੀ, ਤੁਸੀਂ ਕੈਂਪ 'ਚ ਆਏ ਸੀ ਸਾਡੇ ਕੋਲ ਤੇ ਉੱਥੋਂ ਇਲਾਜ ਚੱਲ ਰਿਹਾ ਤੁਹਾਡਾ?
ਹਾਂਜੀ, ਕੈਂਪ 'ਚ ਆਏ ਸੀ। ਹਾਂਜੀ, ਉਹਨਾਂ ਨੇ ਮੈਡੀਸਨ ਨਹੀਂ ਨਾ ਦਿੱਤੀ, ਉਹਨਾਂ ਨਾਲ ਦੇਖੋ 9 ਤਰੀਕ ਦਾ ਪਾਇਆ ਸੀ।
ਇਹ ਮੈਡੀਸਨ ਨਾਲ ਫਰਕ ਪੈ ਰਿਹਾ?
ਹਾਂਜੀ।
ਦੇਖੋ, ਮੈਂ ਇੱਕ ਹੋਰ ਕੈਂਪ ਦੀ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਕੈਂਪ ਲੱਗਿਆ ਸੀਗਾ, ਤਕਰੀਬਨ 3200 ਮਰੀਜ਼ ਆਇਆ ਸੀਗਾ। ਮੋਟੇ-ਮੋਟੇ 90% ਲੋਕਾਂ ਦੇ ਆਪਰੇਸ਼ਨ ਹੋ ਗਏ। ਜਿਹੜੇ ਮੈਡੀਸਨ ਨਾਲ ਠੀਕ ਹੋਣੇ ਸੀਗੇ, ਉਹਨਾਂ ਦੀ ਮੈਡੀਸਨ ਚੱਲ ਰਹੀ ਹੈ। ਬਾਕੀ ਤਕਰੀਬਨ 90% ਪੇਸ਼ੈਂਟ ਜਿਹੜੇ ਨਿਕਲੇ ਸੀ ਆਪਰੇਸ਼ਨ ਦੇ, ਉਹਨਾਂ ਦੇ ਆਪਰੇਸ਼ਨ ਹੋ ਗਏ। ਫਿਰ ਵੀ ਜੇ ਕੋਈ ਆਪਰੇਸ਼ਨ ਰਹਿ ਗਿਆ ਕਿਸੇ ਮਰੀਜ਼ ਦਾ, ਮੈਂ ਬੇਨਤੀ ਕਰਨਾ ਚਾਹੁੰਦਾ ਸਾਨੂੰ ਉਹ ਦੁਬਾਰਾ ਮਿਲ ਲਵੇ, ਸੰਪਰਕ ਕਰ ਲਵੇ। ਕਈ ਵਾਰ ਕੀ ਹੁੰਦਾ, ਫੋਨ ਜ਼ਿਆਦਾ ਹੋਣ ਕਰਕੇ ਜਾਂ ਮਰੀਜ਼ ਜ਼ਿਆਦਾ ਹੋਣ ਕਰਕੇ ਕੋਈ ਮਰੀਜ਼ ਰਹਿ ਜਾਂਦਾ, ਤਾਂ ਉਹ ਗੁੱਸਾ ਨਾ ਮੰਨੇ ਘਰ ਬਹਿ ਕੇ। ਵੈਸੇ ਤਾਂ ਅੱਜ ਮੈਂ ਲਿਸਟ ਵੀ ਮੰਗਾਈ ਹੈ ਜਿੰਨੇ ਵੀ ਲੁਧਿਆਣਾ ਡਿਸਟ੍ਰਿਕਟ ਦੇ ਸਾਰੇ ਸਰਪੰਚ, ਪੰਚ ਤੇ ਲੰਬੜਦਾਰ ਨੇ, ਸੋ that ਅਸੀਂ ਪਿੰਡ ਪਿੰਡ ਦੇ ਸਰਪੰਚ ਨਾਲ ਕੰਟੈਕਟ ਕਰਕੇ ਕਿਸੇ ਵੀ ਪਿੰਡ 'ਚ ਕੋਈ ਬਜ਼ੁਰਗ, ਕੋਈ ਮਰੀਜ਼ ਰਹਿਣ ਨਾ ਦਈਏ। ਪਰ ਇਹਦੇ ਵਿੱਚ ਮੈਨੂੰ ਤੁਹਾਡੇ ਸਾਥ ਦੀ ਵੀ ਲੋੜ ਹੈਗੀ, ਕਿਉਂਕਿ ਜਿੰਨੇ ਜ਼ਿਆਦਾ ਮਰੀਜ਼ ਹੋਣਗੇ ਉਨੀ ਫੰਡਿੰਗ ਵੀ ਚਾਹੀਦੀ ਹੈ। ਹੁਣ ਮੈਂ ਇਕੱਲਾ ਇਹਨਾਂ ਨੂੰ ਵਾਅਦੇ ਕਰੀ ਜਾਵਾਂ, ਤੇਰਾ ਵੀ ਕਰਾ ਦਾਂਗਾ, ਤੇਰਾ ਵੀ ਕਰਾ ਦਾਂਗਾ, ਤੇਰਾ ਵੀ ਕਰਾ ਦਾਂਗਾ, ਪਰ ਇੰਨਾ ਪੈਸਾ ਕਿੱਥੋਂ ਆਏਗਾ? ਤੁਸੀਂ ਮਾਤਾ ਜੀ ਕਿੰਨੀਆਂ ਕੁ ਦੁਆਵਾਂ ਦਿੰਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਦਵਾਈਆਂ ਦੇ ਪੈਸੇ ਦੇ ਕੇ ਜਾ ਰਹੇ ਨੇ?
ਅਸੀਂ ਤੇ ਬਹੁਤ ਜ਼ਿਆਦੀਆਂ ਜ਼ਿਆਦੀਆਂ ਦੁਆਵਾਂ ਦਿੰਦੇ ਹਾਂ। ਅਸੀਂ ਇਹ ਕਹਿੰਦੇ ਤੁਹਾਨੂੰ ਵੀ ਤੁਹਾਨੂੰ ਸਾਨੂੰ ਦੁਆਵਾਂ ਲੱਗਣ।
ਕਿਉਂਕਿ ਇੱਥੇ ਜਿੰਨਾ ਮਰੀਜ਼ ਆ ਇੰਨਾ ਪੈਸਾ ਵੀ ਚਾਹੀਦਾ, ਤੇ ਜਿਹੜੇ ਲੋਕ ਇਹ ਦੇ ਕੇ ਜਾਂਦੇ ਨੇ ਇਹਨਾਂ ਵਾਸਤੇ ਦੁਆਵਾਂ ਜ਼ਰੂਰ ਮੰਗੇ।
ਹਾਂਜੀ।
ਤਾਂ ਜ਼ਰੂਰ ਇਹਨਾਂ ਮਾਵਾਂ ਦੀਆਂ ਦੁਆਵਾਂ ਵਾਸਤੇ ਜ਼ਰੂਰ ਆਇਓ। ਤੁਸੀਂ ਕਿਉਂ ਆਏ ਹੋ ਜੀ ਇੱਥੇ?
ਰੰਗ ਹੋ।
ਇਹਨਾਂ ਦਾ ਅਧਰੰਗ ਦਾ ਕਦੋਂ ਦੀ ਦਵਾਈ ਚੱਲ ਰਹੀ ਇਹਨਾਂ ਦੀ? ਅੱਛਾ, ਪਹਿਲੀ ਵਾਰੀ ਆਏ ਨੇ। ਇਹਨਾਂ ਦਾ ਕੀ ਹੈ? ਅੱਛਾ, ਗਠੀਆ ਹੈ। ਤੁਹਾਡੇ ਕੌਣ, ਕੀ ਨਾਮ ਭੈਣੇ ਤੁਹਾਡਾ?
ਮੇਰਾ ਨਾਂ ਰੂਪਾ ਜੀ।
ਤੁਹਾਡੇ ਘਰ ਦੇ?
ਘਰ ਦੇ ਨਹੀਂ ਹੈਗੇ ਮੇਰੇ।
ਅਰੇ ਤੁਸੀਂ ਇਕੱਲੇ ਹੀ ਆਏ ਹੋ ਇੱਥੇ?
ਹਾਂਜੀ, ਇਕੱਲੀ ਆਈ।
ਅੰਮ੍ਰਿਤਸਰ ਸਾਹਿਬ ਤੋਂ ਇਕੱਲੇ ਆਏ ਹੋ?
ਹਾਂਜੀ, ਇਕੱਲੀ ਆਈ।
ਵਾਹਿਗੁਰੂ। ਦੇਖੋ, ਅੰਮ੍ਰਿਤਸਰ ਸਾਹਿਬ ਤੋਂ ਇਕੱਲੇ ਆ ਗਏ ਮਰੀਜ਼, ਕਿੰਨੀ ਮਤਲਬ ਮਜਬੂਰੀ ਹੋਏਗੀ ਔਰ ਕਿੰਨੀ ਹੋਪ ਹੋਏਗੀ, ਕਿੰਨੀ ਉਮੀਦ ਨਾਲ ਇਹ ਭੈਣ ਆ ਗਈ। ਤੁਸੀਂ ਬਾਈ ਜੀ ਕਦੋਂ ਤੋਂ ਇੱਥੋਂ ਮਦਦ ਲੈ ਰਹੇ ਹੋ? ਜੋ ਦੱਸਣਾ ਸੱਚ ਦੱਸਣਾ ਬਿਲਕੁਲ।
ਸੱਚੀ ਦੱਸਾਂਗੇ ਜੀ, ਮੈਂ ਛੇਵੀਂ ਗੇੜੀ ਆਇਆ ਜੀ ਉਰੇ।
ਛੇਵੀਂ ਵਾਰੀ ਆਏ ਹੋ। ਕਿੰਨੇ ਕੁ ਦੀ ਮਦਦ ਕਰਤੀ ਇਹਨਾਂ ਨੇ ਤੁਹਾਡੀ?
ਇਹਨਾਂ ਮੇਰੀ 45 50 ਕੁ ਦੇ ਗੇੜ ਕਰਤੀ ਹੈ।
50,000 ਦੀ। ਕੀ ਹੋਇਆ ਜੀ ਪੇਸ਼ੈਂਟ ਨੂੰ?
ਮੇਰੇ ਘਰਦਿਆਂ ਨੂੰ ਕੈਂਸਰ ਆਈ।
ਇਹਨਾਂ ਦੀ ਵਾਈਫ ਨੂੰ ਕੈਂਸਰ ਹੈ ਤਾਂ ਤਕਰੀਬਨ 50,000 ਦੀ ਹੈਲਪ। ਦੇਖੋ, ਅਸੀਂ ਕੁਝ ਨਹੀਂ ਕਰਦੇ, ਇਹ ਸਭ ਕੁਝ ਡੋਨਰ ਨੇ। ਇਹਨਾਂ ਦੀ ਘਰ ਦੀ ਇਨਕੁਆਇਰੀ ਵੀ ਹੋਈ ਹੋਈ ਹੈ। ਔਰ ਸ਼ਰਮ ਵਾਲੀ ਗੱਲ ਇਹ ਹੈ ਕਿ ਪਿਛਲੀ ਵਾਰੀ ਦਵਾਈਆਂ ਲੈਂਦੇ ਲੈਂਦੇ ਇਹਨਾਂ ਕੋਲ ਇਲਾਜ ਜੋਗੇ ਪੈਸੇ ਨਹੀਂ ਸੀਗੇ, ਤਾਂ ਡਾਕਟਰ ਨੇ ਇੱਥੇ ਲਾਈਨ ਵੀ ਲਿਖਤੀ ਸੀਗੀ ਕਿ ਮਰੀਜ਼ ਕੋਲ ਪੈਸੇ ਨਾ ਹੋਣ ਕਰਕੇ ਉਹਦੀ ਦਵਾਈ ਹੈ ਜਿਹੜੀ ਉਹ ਨਹੀਂ ਲੈ ਕੇ ਦੇ ਸਕਦੇ। ਆਹ ਦੇਖੋ, ਆਹ ਪੇਸ਼ੈਂਟ ਨੇ ਇੱਥੇ ਲਿਖਿਆ ਵੀ ਹੋਇਆ ਡਾਕਟਰ ਨੇ, "Kindly meet social worker for financial help." ਆਹ ਦੇਖੋ, ਆਹ ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਆਹ ਇੰਜੈਕਸ਼ਨ ਦਾ ਨਾਮ ਹੈ, "Not given today due to financial problem." ਬਾਈ ਜੀ, ਇਹ ਲਾਈਨ ਜਿਹੜੀ ਇਹ ਸਿੱਧੀ ਇੱਕ ਮਰਨ ਦੇ ਬਰਾਬਰ ਹੈ ਕਿ ਮਰੀਜ਼ ਤੁਹਾਡਾ ਕੈਂਸਰ ਨਾਲ ਮਰ ਰਿਹਾ ਤੇ ਡਾਕਟਰ ਇਹ ਲਿਖਣ ਲਈ ਮਜਬੂਰ ਹੈ ਕਿ ਪੇਸ਼ੈਂਟ ਨੂੰ ਆਹ ਇੰਜੈਕਸ਼ਨ ਲੱਗਣਾ ਬਹੁਤ ਜ਼ਰੂਰੀ ਹੈ, ਪਰ ਡਿਊ ਟੂ ਫਾਈਨੈਂਸ਼ੀਅਲ ਕੰਡੀਸ਼ਨ ਉਹਦੇ ਕੋਲ ਪੈਸੇ ਨਹੀਂ ਹੈ ਤਾਂ ਉਹਦਾ ਇੰਜੈਕਸ਼ਨ ਨਹੀਂ ਲੱਗ ਸਕਦਾ। ਇਹ ਮਰਨ ਵਾਲੀ ਗੱਲ ਉਹਦੇ ਵਾਸਤੇ ਨਹੀਂ, ਸਾਡੇ ਤੁਹਾਡੇ ਵਰਗਿਆਂ ਲਈ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਪੰਜਾਬ ਕੋਲ ਇਹ ਬਾਈ ਜੀ ਇਹ ਲਾਈਨ ਲਿਖਵਾਉਣ ਤੇ ਮਜਬੂਰ ਹੋ ਗਏ ਕਿ ਮੇਰੇ ਕੋਲ ਆਪਣੀ ਵਾਈਫ ਦਾ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ।
ਫਿਰ ਮੇਰੇ ਖਿਆਲ ਨਾਲ ਉਸੇ ਦਿਨ ਤੁਹਾਡੀ ਕਿੰਨੇ ਦੀ ਹੈਲਪ ਹੋਈ ਸੀ ਜਿਸ ਦਿਨ ਲਾਈਨ ਲਿਖੀ ਸੀ?
ਉਦੋਂ ਆਪਣੀ 15 ਦੀ ਹੋਈ ਨਾ, 20 ਦੀ ਕੀਤੀ ਸੀ।
20,000, 20,000 ਰੁਪਏ ਉਸੇ ਦਿਨ ਇਹਨਾਂ ਨੂੰ ਡੋਨਰਸ ਨੇ ਦਿੱਤਾ। ਅੱਜ ਫਿਰ ਡੋਨਰਸ ਨੇ ਇਹਨਾਂ ਨੂੰ ਸੇਵਾ ਦਿੱਤੀ ਹੈ। ਇਹ ਦੇਖੋ, ਇਹ ਮੇਰੇ ਕੋਈ ਰਿਸ਼ਤੇਦਾਰ ਨਹੀਂ ਹੈ, ਪਰ ਮੇਰੇ ਰਿਸ਼ਤੇਦਾਰਾਂ ਨਾਲੋਂ ਵੱਧ ਨੇ। ਜਿੰਨੇ ਵੀ ਪੰਜਾਬ 'ਚ ਕੋਈ ਲੋੜਵੰਦ ਮਰੀਜ਼ ਇਲਾਜ ਪੱਖੋਂ ਤੜਪ ਰਹੇ ਨੇ ਜਾਂ ਇਲਾਜ ਨਹੀਂ ਕਰਾ ਪਾ ਰਹੇ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ 50 50, 100 100 ਰੁਪਏ ਪਾ ਕੇ ਅਸੀਂ ਇਹਨਾਂ ਦੀ ਹੈਲਪ ਕਰੀਏ। ਬੜੀਆਂ ਉਮੀਦਾਂ ਨਾਲ ਇਹ ਸਾਰੇ ਲੋਕ ਆਉਂਦੇ ਨੇ ਔਰ ਤੁਸੀਂ ਵੀ ਪਲੀਜ਼ ਇਹਨਾਂ ਦੀ ਹੈਲਪ ਕਰਨ ਲਈ ਜ਼ਰੂਰ ਅੱਗੇ ਆਓ। ਅਸੀਂ ਜਿੱਥੇ ਮਿਲਦੇ ਹਾਂ ਰੋਜ਼, ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ। ਨੰਬਰ ਮੈਂ ਬੋਲ ਦਿੰਦਾ, 78891-68849। ਕਮੈਂਟ ਵੀ ਕਰ ਦਿੰਦਾ ਨੰਬਰ ਤੇ ਉੱਪਰ ਕੈਪਸ਼ਨ 'ਚ ਵੀ ਲਿਖ ਦਿੰਦਾ। ਅਗਰ ਤੁਸੀਂ ਹੋਰ ਨਹੀਂ ਕੁਝ ਕਰ ਸਕਦੇ ਨਾ, ਇਸ ਵੀਡੀਓ ਨੂੰ ਲਾਈਕ ਕਰਿਓ। ਲਾਈਕ ਕਰਨ ਦਾ ਫਾਇਦਾ ਇਹ ਹੋਊਗਾ ਕਿ ਹੋਰ ਲੋਕਾਂ ਤੱਕ ਵੀਡੀਓ ਪਹੁੰਚੇਗੀ, ਵੀਡੀਓ ਵਾਇਰਲ ਹੋਏਗੀ। ਕਮੈਂਟ ਕਰਿਓ, ਸ਼ੇਅਰ ਕਰਿਓ ਯਾਰ, ਇਹਨਾਂ ਸਾਰਿਆਂ ਦੀ ਹੈਲਪ ਹੋ ਸਕੇ। ਪਹਿਲੇ ਮਰੀਜ਼ ਤੋਂ ਲੈ ਕੇ ਮਤਲਬ 15,000 ਇਹਨਾਂ ਨੂੰ ਚਾਹੀਦਾ, 12,000 ਇਹਨਾਂ ਨੂੰ ਚਾਹੀਦਾ, ਕਿੰਨਾ ਹੋ ਗਿਆ? 28। ਅਤੇ ਇਹਨਾਂ ਨੇ ਹੁਣ ਪੀਜੀਆਈ ਜਾਣਾ, ਨਾ ਜਾਣੇ ਕਿੰਨੇ ਪੈਸੇ ਲੱਗਣੇ ਆ। ਲੱਖ ਕੁ ਰੁਪਏ ਦਾ ਇਹਨਾਂ ਦਾ ਖਰਚਾ ਹੈਗਾ, 1,28,000, 1.5 ਲੱਖ ਉਹਨਾਂ ਦਾ ਖਰਚਾ ਹੈ, 3 ਲੱਖ ਬਾਕੀ ਉਹਨਾਂ ਦਾ ਇਲਾਜ ਆ, ਉਹਨਾਂ ਦਾ ਇਲਾਜ ਆ। ਬੜੇ ਮਰੀਜ਼ ਨੇ ਤਾਂ ਲੱਖਾਂ ਦੀ ਲੋੜ ਹੈ ਹੈਲਪ ਕਰਨ ਵਾਸਤੇ। ਜੇ ਤੁਸੀਂ ਸਾਰੇ ਵੀ 100 100, 50 50 ਰੁਪਏ ਲੈ ਕੇ ਆਉਂਗੇ ਤਾਂ ਬੜੀ ਵੱਡੀ ਇਹ ਤੁਹਾਡੀ ਜਿਹੜੀ ਮਿਹਰਬਾਨੀ ਹੋਏਗੀ ਤੇ ਦੁਆਵਾਂ ਦੇਣਗੇ ਲੋਕ, ਤੇ ਦੁਆਵਾਂ ਤੁਹਾਡੇ ਕਿੱਥੇ ਕੰਮ ਆਉਣਗੀਆਂ। ਇਹ ਹੁਣ ਇਹ ਸੋਚ ਲਓ ਕਿ ਤੁਹਾਡੀ ਮਾਂ ਐਡਮਿਟ ਹੈ ਹਸਪੀਟਲ ਜਾਂ ਮੇਰੀ ਮਾਂ ਐਡਮਿਟ ਹੈ, ਪੈਸੇ ਬਹੁਤ ਨੇ ਮੇਰੇ ਕੋਲ, ਪਰ ਮੇਰੇ ਕੋਲ ਦਵਾ ਹੈ ਨਹੀਂ, ਦੁਆ ਹੈ ਨਹੀਂ। ਡਾਕਟਰ ਨੇ ਕਿਹਾ ਜਾ ਕੇ ਦਵਾ ਲਿਆ, ਮੈਂ ਭੱਜਿਆ ਭੱਜਿਆ ਗਿਆ, ਲਿਆ ਆ। ਡਾਕਟਰ ਨੇ ਫਿਰ ਕਿਹਾ ਜਾ ਕੇ ਦਵਾ ਲਿਆ, ਮੈਂ ਲਿਆ। ਫਿਰ ਡਾਕਟਰ ਕਹਿੰਦਾ ਜਾ ਹੁਣ ਦਵਾ ਲੈ ਕੇ ਆ, ਤੇ ਉਹ ਤਾਂ ਮੇਰੇ ਕੋਲ ਹੈ ਹੀ ਨਹੀਂ। ਖਾਤੇ ਖਾਲੀ ਸਾਰਿਆਂ ਦੇ, ਬੈਂਕ ਅਕਾਊਂਟ ਦੇ ਖਾਤੇ ਭਰੇ ਹੋਏ ਨੇ ਜਿਹੜੇ ਕੰਮ ਨਹੀਂ ਆਣੇ, ਤੇ ਦੁਆਵਾਂ ਦੇ ਖਾਤੇ ਖਾਲੀ। ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਇਹਨਾਂ ਸਾਰੇ ਦੇ ਹੈਲਪ ਲਈ ਜ਼ਰੂਰ ਅੱਗੇ ਆਓ। ਇੱਥੇ ਆ ਕੇ ਦੇਖੋ ਇਹ NGO ਕਿਵੇਂ ਕੰਮ ਕਰ ਰਹੀ ਹੈ, ਕੀ ਮਕਸਦ ਹੈ, ਤੁਸੀਂ ਸਾਰਾ ਕੁਝ ਸਮਝ ਜਾਓਗੇ। ਬਹੁਤ ਬਹੁਤ ਧੰਨਵਾਦ। Ek Zaria ਫਾਊਂਡੇਸ਼ਨ ਨਾਲ ਜੁੜੇ ਰਹੋ ਸਾਰੀਆਂ ਵੀਡੀਓਜ਼ ਦੇਖਣ ਲਈ। ਬਹੁਤ ਬਹੁਤ ਧੰਨਵਾਦ।